ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਬਹੁਤ ਵਿਚਾਰਾਂ ਹੋ ਰਹੀਆਂ, ਬਹੁਤ ਸੁਣਿਆ, ਤੇ ਪਰ ਮੇਰੇ ਖਿਆਲ ਹੈ ਕਿ ਡਾਕਟਰ ਅਜਮੇਰ ਸਿੰਘ ਜੀ ਹੋਣਾਂ ਨੇ ਕੁਝ ਗੱਲਾਂ ਕਹੀਆਂ ਕਿ ਅਸੀਂ ਰੂਹਾਨੀਅਤ ਤੋਂ ਟੁੱਟ ਗਏ। ਇਸ ਕਰਕੇ ਜੋ ਸਾਡੇ ਹਾਲਾਤ ਆ, ਅਸੀਂ ਗੁਰੂ ਦੀ ਹਜ਼ੂਰੀ 'ਚ ਵੀ ਮੇਰਾ ਖਿਆਲ ਹੈ ਕਿ ਦਾਅਵੇ ਤੇ ਬੜੇ ਕਰਦੇ ਹਾਂ ਤੇ ਉੱਤੇ ਮੇਰਾ ਖਿਆਲ ਹੈ ਉਤਰਦੇ ਖਰੇ ਨਹੀਂ। ਇਸ ਕਰਕੇ ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾ ਸਕਦਾ, ਪਰ ਕਰਦੇ ਕੀ ਅਸੀਂ, ਉਹ ਉਹ ਚੀਜ਼ ਜ਼ਿਆਦਾ ਮੈਟਰ ਕਰਦੀ ਹੈ। ਅੱਜ ਜੇ ਉਸ ਆਪਾਂ ਉਹ ਪਵਿੱਤਰ ਆਤਮਾ ਨੂੰ, ਪਵਿੱਤਰ ਰੂਹ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ, ਤੇ ਇੱਥੇ ਤੇ ਸੱਚ ਦੀ ਗੱਲ ਕਰੀਏ, ਸੱਚ ਤੇ ਪਹਿਰਾ ਦੇਈਏ। ਜੋ ਅਸੀਂ ਕਰਨਾ ਇਹ ਨਾ ਕਰੀਏ ਕੁਛ ਤੇ ਵਿਖਾਈਏ ਹੋਰ। ਅੱਜ ਸਾਡੀ ਕਥਨੀ ਤੇ ਕਰਨੀ 'ਚ ਜਿਹੜਾ ਫਰਕ ਆ, ਉਹਦੀ ਵਜ੍ਹਾ ਨਾਲ ਅਸੀਂ ਇਹ ਸਜ਼ਾ ਭੁਗਤ ਰਹੇ ਹਾਂ। ਅੱਜ ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਜੇਲ੍ਹਾਂ 'ਚ ਰੋਲ ਰਹੇ ਆ, ਉਹਨਾਂ ਦੀ ਕੋਈ ਬਾਤ ਪੁੱਛਣ ਵਾਸਤੇ ਨਹੀਂ, ਸਾਰੇ ਜਣੇ ਆਪੋ ਆਪਣੀਆਂ ਲੀਡਰੀਆਂ 'ਚ ਪਕਾ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੋ ਅਰਦਾਸ ਆ, ਉਹ ਦੀਪ ਸਿੱਧੂ ਨੂੰ ਇਹੋ ਸੱਚੀ ਸ਼ਰਧਾਂਜਲੀ ਹੋ ਸਕਦੀ ਆ ਕਿ ਅਸੀਂ ਆਪਣੇ ਮੂਲ ਨਾਲ ਜੁੜੀਏ। ਜਿੰਨਾ ਚਿਰ ਅਸੀਂ ਆਪਣੇ ਮੂਲ ਨਾਲ ਨਾ ਜੁੜੇ, ਓਨਾ ਚਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸੱਚ ਕੀ ਹੈ ਤੇ ਝੂਠ ਕੀ ਆ। ਜਿੱਦਾਂ ਗੁਰੂ ਮਹਾਰਾਜ ਦੀ ਬਾਣੀ ਦਾ ਵਾਕ ਆ, ਪੇੜ ਮੁਡਾਹੂ ਕੱਟਿਆਂ ਤੇ ਡਾਲ ਸੁਗੰਧੇ, ਅਸੀਂ ਉਹ ਤੋਂ ਟੁੱਟ ਗਏ ਆ ਤੇ ਅਸੀਂ ਇਸ ਕਰਕੇ ਸੁੱਕ ਗਏ ਆ। ਗੱਲਾਂ ਕਰਨੀਆਂ ਤੇ ਬਹੁਤ ਸੌਖੀਆਂ ਕਿ ਹਾਂ ਫਲਾਨਾ ਭੱਜ ਗਿਆ, ਫਲਾਨਾ ਟਿਕਿਆ ਰਿਹਾ, ਫਲਾਨਾ ਉਹ, ਪਰ ਮੇਰਾ ਖਿਆਲ ਆ ਕਿ ਇਹ ਚੀਜ਼ ਹੈ ਕਿ ਇਹ ਸਾਰਾ ਲੋਕ ਸੰਗਤਾਂ ਜਾਣਦੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਅੰਤਰਜਾਮੀ ਉਹ ਜਾਣਦੇ ਆ ਕਿ ਕੌਣ ਖੜਾ ਕੌਣ ਭੱਜ ਗਿਆ। ਇਸ ਕਰਕੇ ਜ਼ਿਆਦਾ ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਵਾਲਾ ਛੱਡ ਕੇ ਇੱਕ ਪਾਸੇ ਏਕਤਾ ਦੀਆਂ ਗੱਲਾਂ ਹੋ ਰਹੀਆਂ, ਇੱਕ ਪਾਸੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀਆਂ ਗੱਲਾਂ ਹੋ ਰਹੀਆਂ। ਮੇਰਾ ਖਿਆਲ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਜਿੰਨਾ ਚਿਰ ਉੱਪਰ ਨਹੀਂ ਉੱਠਦੇ, ਓਨਾ ਚਿਰ ਮੇਰਾ ਖਿਆਲ ਹੈ ਕਿ ਕੁਛ ਨਹੀਂ ਭਲਾ ਹੋ ਸਕਦਾ ਸਾਡੀ ਕੌਮ ਦਾ। ਬਾਕੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਕਰਦਾ, ਉਹ ਪਵਿੱਤਰ ਆਤਮਾ ਜਿਹਦੇ ਦਿਨ ਤੇ ਅੱਜ ਅਸੀਂ ਇਕੱਤਰ ਹੋਏ ਹਾਂ, ਜਿਹੜਾ ਉਹਦਾ ਸੋਚ ਸੀਗੀ, ਜਿਹੜਾ ਉਹ ਦੀਪ ਸੀਗਾ, ਉਹ ਤੋਂ ਅਸੀਂ ਸਾਰੇ ਜਣੇ ਚਾਨਣ ਲੈ ਕੇ ਆਪਣੇ ਮਨਾਂ 'ਤੇ ਜਿਹੜਾ ਸਾਡੇ 'ਤੇ ਹਨੇਰਾ ਵਾ ਉਹਨੂੰ ਦੂਰ ਕਰੀਏ। ਮੈਂ ਬਾਕੀ ਸਾਰੀਆਂ ਜਿੰਨੀਆਂ ਸੰਗਤਾਂ ਦੂਰੋਂ ਨੇੜਿਓਂ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਆਪ ਬੇਨਤੀ ਕਰਦਾ ਹੋਇਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਨੂੰ ਸਨਮਾਨਿਤ ਕਰੋ।